ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਅੱਜ ਸੀਗਾ ਮੇਲਾ ਜੀ ਮੁੱਲਾਂਪੁਰ। ਕਰਤਾਰ ਵਾਲਿਆਂ ਦੀ ਮਸ਼ੀਨ ਵੀ ਆਈ ਹੋਈ ਹੈ ਮਿੱਤਰੋ। 4x4 ਲੱਗਿਆ ਹੋਇਆ ਆ, ਕਟਰ ਖੜਾ ਵਾ, SMS ਲੱਗਿਆ ਹੋਇਆ ਆ, ਟਰੈਕਟਰ ਵੀ ਆਏ ਹੋਏ ਆ ਜੀ। ਕਰਤਾਰ ਵਾਲੇ। ਆਹ ਵਾ ਟਰਾਲੀ ਆ ਜੀ ਮੁੰਡੇ ਗਰੁੱਪ ਵਾਲਿਆਂ ਦੀ। ਬਹੁਤ ਵਧੀਆ ਟਰਾਲੀ, ਸਾਫ ਸੁਥਰੀ ਹੈ ਜੀ।
ਜਦੋਂ ਦਾ ਇਹ ਲਿਆਂਦਾ ਨਾ।
ਕਰੋ ਜੀ ਕੁਆਲਿਟੀ ਚੈੱਕ। ਆਹ ਹਾਲ ਆ ਜੀ। ਕੀ ਹੋਇਆ? ਦਸ਼ਮੇਸ਼ ਵਾਲੇ ਵੀ ਆਏ ਹੋਏ ਆ ਜੀ, ਦਸ਼ਮੇਸ਼ 9100। ਰੂਟਾਵੇਟਰ, ਸੁਪਰ ਸੀਡਰ, ਸਾਰਾ ਕੁਝ ਆਇਆ ਹੋਇਆ। ਆਹ ਦੇਖੋ ਜੀ, SMS ਵਾਲੀ ਬੈਲਟਾਂ ਇਹਦੇ ਵਿੱਚ ਦੀ ਕੱਢੀਆਂ ਹੋਈਆਂ ਟੂਲ ਦੇ।
ਥੱਲੇ ਲਾ ਲਈ।
ਆਲੂ ਬੀਜਣ ਵਾਲੀਆਂ ਜੀ। ਆਹ ਗ੍ਰੈਂਡਰ ਛੰਟੀ ਵਾਲਾ। ਅਰਜਨ ਵਾਲੇ ਵੀ ਖੜੇ ਜੀ। ਆ ਜੀ ਹਾਲੈਂਡ, ਹਾਲੈਂਡ ਮਸ਼ੀਨ ਆ ਜੀ, ਕਰੋ ਚੈੱਕ। ਇਹ ਬਹੁਤ ਵੱਡਾ ਟਰੈਕਟਰ ਖੜਾ ਜੀ। ਡਿਲੀਵਰੀ ਹੈ ਜੀ ਮਸ਼ੀਨ ਦੀ ਇੱਥੇ ਮੇਲੇ ਦੇ ਵਿੱਚੋਂ, ਮੇਲੇ ਦੇ ਵਿੱਚੋਂ ਹੀ ਜਾਣੀ ਹੈ ਮਸ਼ੀਨ ਇਹ। ਮੇਲੇ ਦੇ ਵਿੱਚ ਹੀ ਡਿਲੀਵਰੀ ਅੱਜ ਮਸ਼ੀਨ ਦੀ।
ਇਹ ਖਰਾਬ ਹੋ ਜੂਗਾ।
ਜੰਮੀ ਬਦਲਣਾ ਪੈਣਾ, ਵੱਡੀ ਗੱਲ ਤਾਂ ਪੈਸਾ।
ਜੌਨ ਡੀਅਰ ਆ ਜੀ 5045 DI, front tyre 13 6 28 ਦੇ ਟਾਇਰ ਆ ਜੀ ਮਗਰਲੇ।
45।
ਸੰਧੂ ਫਾਰਮ ਪ੍ਰੀਤ ਦਾ ਖੜਾ ਵਾ। ਕਰੋ ਜੀ ਚੈੱਕ ਹਾਲੈਂਡ। ਕੱਟਾ ਟਰੈਕਟਰ ਜੀ, ਮੇਰੇ ਤੋਂ ਵੱਡੇ ਟਾਇਰ ਹੀ ਆ ਇਹਦੇ, ਦੇਖੋ ਟਾਇਰ ਹੀ ਬਹੁਤ ਵੱਡੇ ਜੀ ਟਾਇਰ, ਸੋਹਣਾ ਟਰੈਕਟਰ। ਵੇਟ ਚੈੱਕ ਕਰੋ ਜੀ ਮੂਹਰੇ। ਰਾਜੂ ਵਾਲੇ ਦੀ ਪਨੀਰੀ ਬੀਜਣ ਵਾਲੀ ਮਸ਼ੀਨ ਆ ਜੀ ਬੈੱਡਾਂ ਤੇ। ਪ੍ਰੀਤ ਵਾਲਿਆਂ ਦੇ ਵੀ ਪੂਰਾ ਜ਼ੋਰ ਆ ਜੀ। ਆ ਦੋ ਮਸ਼ੀਨਾਂ ਦੀ ਡਿਲੀਵਰੀ ਅੱਜ ਏਸੀ ਕੈਬਨ ਵਾਲੀਆਂ, 4x4 ਲੱਗਿਆ ਹੋਇਆ ਜੀ, SMS ਵੀ ਲੱਗੇ ਹੋਏ ਆ। ਦੋਨਾਂ ਮਸ਼ੀਨਾਂ ਦੀ ਡਿਲੀਵਰੀ ਅੱਜ। ਖਿੱਚ ਦਾ ਕੇਂਦਰ ਬਣੀਆਂ ਹੋਈਆਂ ਦੋਨੇ ਜੀ। ਫਾਰਮ ਟਰੈਕ 45 ਦਾ ਤੇ 47 ਦਾ। ਇਹ 45 ਦਾ ਜੀ, ਪਰਲਾ 47 ਦਾ। ਇਹ 47 ਦਾ ਜੀ। 13 ਦੇ ਟਾਇਰਾਂ 'ਚ ਇਹ ਹੈਗਾ 45 ਦਾ ਜੀ, 47 ਦਾ ਜੀ। 14 ਦੇ ਟਾਇਰਾਂ 'ਚ 13 6 28। ਆਹ ਕੱਲਾ 60, ਇਹ ਹੈਗਾ 60 55 ਜੀ। ਇਹ ਕੱਲਾ ਫਾਰਮ ਟਰੈਕ। ਆਹ ਡਿਊ ਵਾਲੇ ਆ ਜੀ 40 80। ਆਲੂ ਪੱਟਣ ਵਾਲੀ ਮਸ਼ੀਨ ਹੈ ਜੀ।
ਨਾ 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 ਨਾ, ਏਡੀ ਵੱਡੀ ਕੰਪਨੀ ਨਾਲ।
ਅੱਗੇ ਆਹ ਖਿਲਾਰਨ ਵਾਲੀ ਚਿੱਟੀ ਗੁਰਦੇਵ ਵਾਲੇ ਆਲੂ ਬੀਜਣ ਵਾਲੀਆਂ ਮਸ਼ੀਨਾਂ ਜੀ।
ਬਹੁਤ ਇਕੱਠ ਆ ਜੀ ਮੇਲੇ 'ਚ, ਬਹੁਤ ਜ਼ਿਆਦਾ।
ਆਲੂ ਨਹੀਂ ਵੱਢਿਆ ਜਾਂਦਾ ਜਮਾਂ ਹੀ।
ਇਹ ਤਾਂ ਲੈ ਲਿਆ ਤੇਲ ਵਾਲਾ।
ਆ ਸਪਰੇ ਵਾਲਾ ਫੋਨ।
ਪੁੱਛ ਕੇ ਦੇਖ ਲਾ।
ਸਰਵ ਸਿਟੀ ਪਾਸ ਆ ਜੀ।
ਹਾਂ, ਤਿੰਨ ਦਾ ਹੀ ਆ, ਤਿੰਨ ਵੀਹ ਦਾ।
ਐਂਟਰੀ ਜੀ ਅੰਦਰ।
ਹਾਂ ਯਾਰ, ਮੈਂ ਤਾਂ ਆਪ।
ਕਰੋ ਚੈੱਕ ਜੀ ਇਕੱਠ।